ਅੰਮ੍ਰਿਤਸਰ ਦੇ ਰਾਮਬਾਗ ਘਾਹ ਮੰਡੀ ਵਿਖੇ ਮਕੈਨਿਕਾਂ ਅਤੇ ਭਾਜਪਾ ਨੇਤਾਵਾਂ ਵੱਲੋਂ Vishwakarma Diwas ਬੜੇ ਹੀ ਚਾਅ ਨਾਲ ਮਨਾਇਆ ਗਿਆ। ਇਸ ਮੌਕੇ ਮਕੈਨਿਕਾਂ ਨੇ ਆਪਣੀਆਂ ਦੁਕਾਨਾਂ ਤੇ ਵਰਤੀਆਂ ਜਾਣ ਵਾਲੀਆਂ ਚਾਬੀਆਂ, ਪਾਨੀਆਂ ਨੂੰ ਕੱਚੀ ਲੱਸੀ ਨਾਲ ਧੋ ਕੇ ਬਾਬਾ ਵਿਸ਼ਵਕਰਮਾ ਜੀ ਦੀ ਪੂਜਾ ਕੀਤੀ ਅਤੇ ਤਿਉਹਾਰ ਮਕੈਨਿਕਾਂ ਦੀ ਮਿਹਨਤ ਤੇ ਕਲਾ ਨੂੰ ਸਲਾਮ ਕਰਨ ਦਾ ਪ੍ਰਤੀਕ ਹੈ। ਮਕੈਨਿਕ ਬਿੱਟੂ ਬਰਾੜ ਨੇ ਕਿਹਾ ਕਿ ਉਹ ਹਰ ਸਾਲ ਹੀ ਇਸ ਦਿਨ ਨੂੰ ਬੜੀ ਹੀ ਸ਼ਰਧਾ ਤੇ ਸਤਿਕਾਰ ਨਾਲ ਮਨਾਉਂਦੇ ਹਨ। ਉੱਥੇ ਹੀ ਭਾਜਪਾ ਨੇਤਾਵਾਂ ਨੇ ਵੀ ਮਕੈਨਿਕਾਂ ਨੂੰ ਮੁਬਾਰਕਬਾਦ ਦਿੱਤੀ ਅਤੇ ਕਿਹਾ ਕਿ ਬਾਬਾ ਵਿਸ਼ਵਕਰਮਾ ਜੀ ਦੁਨੀਆ ਦੇ ਪਹਿਲੇ ਇੰਜੀਨੀਅਰ ਸਨ, ਜਿਨ੍ਹਾਂ ਤੋਂ ਪ੍ਰੇਰਿਤ ਹੋ ਕੇ ਅੱਜ ਹਰ ਵਿਅਕਤੀ ਆਪਣੇ ਹੱਥਾਂ ਨਾਲ ਕਮਾਈ ਕਰ ਰਿਹਾ ਹੈ।
ਮੇਰਾ ਬਿੱਟੂ ਬਰਾੜ ਨਾਂ ਆ ਤੇ ਮੈਂ ਹਰ ਸਾਲ ਬਾਬਾ ਵਿਸ਼ਵਕਰਮਾ ਜੀ ਦਾ ਬੜਾ ਵਿਸ਼ਵਕਰਮਾ ਜੀ ਦਾ ਧੂਮਧਾਮ ਨਾਲ ਮਨਾਉਂਦਾ ਤੇ ਸਾਰੇ ਮਕੈਨਿਕਾਂ ਨੂੰ ਇੱਕੋ ਹੀ ਕਹਿੰਦੇ ਆ ਕਿ ਹਰ ਵਾਰੀ ਇੱਕੋ ਅਪੀਲ ਹੁੰਦੀ ਹੈ ਕਿ ਸਾਰੇ ਮਕੈਨਿਕ ਭਰਾਵਾਂ ਨੂੰ ਇਕੱਠੇ ਹੋਣਾ ਚਾਹੀਦਾ, ਇੱਕ ਵੱਡੇ ਪੱਧਰ 'ਤੇ ਵੀ ਮ- ਵਿਸ਼ਵਕਰਮਾ ਜੀ ਮਨਾਉਣਾ ਚਾਹੀਦਾ, ਕਿਉਂਕਿ ਵਿਸ਼ਵਕਰਮਾ ਇੱਕ ਇਹੋ ਜਿਹੀ ਦੇਣ ਹੈ ਕਿ ਜਿਹੜੀ ਪਰਮਾਤਮਾ ਨੇ ਦਿੱਤੀ ਹੋਈ ਹੈ ਕਿ ਅਸੀਂ ਕਾਰੋਬਾਰ ਕਰਦੇ ਹਾਂ ਅਤੇ ਇੱਕ ਸਾਲ 'ਚ ਇੱਕ ਦਿਨ ਇਹਨਾਂ ਵਾਸਤੇ ਕੱਢ ਸਕਦੇ ਹਾਂ, ਕਿਉਂਕਿ ਚਾਰ ਭੈਣ ਭਰਾ ਇਕੱਠੇ, ਇਕੱਲਾ ਤਾਂ ਕੋਈ ਨਹੀਂ ਕਰ ਸਕਦਾ, ਲੇਕਿਨ ਚਾਰ ਭੈਣ ਇਕੱਠੇ ਭਰਾ ਹੋਣਗੇ ਤੇ ਚਲੋ ਸਾਰੇ ਇਕੱਠੇ ਹੋਣਗੇ, ਬਾਬਾ ਵਿਸ਼ਵਕਰਮਾ ਦਾ ਮਨਾਉਣਾ ਚਾਹੀਦਾ। ਅਤੇ ਮੈਂ ਵਿਸ਼ਵਕਰਮਾ ਜੀ ਸਾਰੇ ਮਕੈਨਿਕ ਭਰਾਵਾਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਅੱਜ ਜਿਹੜੇ ਆਏ ਆਪਣੇ ਮਹਿਮਾਨ, ਉਹਨਾਂ ਦਾ ਵੀ ਧੰਨਵਾਦ ਕਰਦਾ, ਇੰਨਾ ਆਪਣਾ ਟਾਈਮ ਕੱਢ ਕੇ ਇੱਥੇ ਟਾਈਮ ਕੱਢ ਕੇ ਸਾਡਾ ਥੋੜ੍ਹਾ ਹੌਸਲਾ ਅਫਜ਼ਾਈ ਕੀਤੀ ਹੈ। ਅਤੇ ਜੇ ਕੋਈ ਲੋੜ ਪੈਂਦੀ ਹੈ ਤਾਂ ਸਾਡੇ ਐਮ ਐਲ ਏ ਸਾਹਿਬ ਬੈਠੇ ਆ, ਗਿੱਲ ਸਾਹਿਬ ਜੀ, ਰਾਮ ਚਾਵਲਾ ਜੀ, ਕੋਈ ਮੁਸ਼ਕਿਲ ਆਉਂਦੀ ਹੈ ਸਾਡੇ ਕੋਲ ਲਾਈਨ ਦੇ ਵਿੱਚ, ਇਹਨਾਂ ਕੋਲ ਜਾਂਦਾ ਅਤੇ ਹਰ ਮੁਸ਼ਕਿਲ ਹੱਲ ਕਰਾ ਦਿੰਦੇ ਨੇ ਸਾਡੀ।
ਜੀ, ਆਪਣਾ ਨਾਮ ਦੱਸ ਕੇ ਅੱਜ Vishwakarma Puja ਕੀਤੀ ਗਈ, ਕੀ ਕਹਿਣਾ?
ਅਹ ਲਵਿੰਦਰ ਬੰਟੀ, ਭਾਜਪਾ ਨੇਤਾ। ਅੱਜ ਅਸੀਂ ਵਿਸ਼ਵਕਰਮਾ ਡੇ ਮਨਾ ਰਹੇ ਹਾਂ ਤੇ ਸਾਰੇ ਦੇਸ਼ ਵਾਸ ਦੇ ਦੇਸ਼ ਵਾਸੀ ਅੱਜ ਵਿਸ਼ਵਕਰਮਾ ਡੇ ਮਨਾ ਰਹੇ। ਜਿੱਦਾਂ ਤਿਉਹਾਰਾਂ ਦਾ ਸੀਜ਼ਨ ਆ, ਦੀਵਾਲੀ, ਭਈਆ ਦੂਜ, ਗੋਵਰਧਨ ਪੂਜਾ ਹੋ ਰਹੀ ਅੱਜ, ਇਸ ਤਰ੍ਹਾਂ ਹੀ ਵਿਸ਼ਵਕਰਮਾ ਦਾ ਅੱਜ ਹੋ ਰਿਹਾ। ਜਿੰਨੇ ਵੀ ਕਿਰਤੀ ਕਾਮੇ ਆ, ਅੱਜ ਇਹ ਸਾਰੇ ਹਰਸ਼ੋਉੱਲਾਸ ਨਾਲ ਆਪਣੇ ਵਿਸ਼ਵਕਰਮਾ ਜੀ ਦੀ ਪੂਜਾ ਕਰਦੇ ਨੇ, ਉਹਨਾਂ ਦੇ ਨਤਮਸਤਕ ਹੁੰਦੇ ਨੇ, ਆਪਣੇ ਔਜ਼ਾਰਾਂ ਦੀ ਪੂਜਾ ਕਰਦੇ ਨੇ ਤੇ ਸਾਰਿਆਂ ਨੂੰ ਇਸ ਸ਼ੁਭ ਅਵਸਰ ਤੇ ਲੱਖ ਲੱਖ ਵਧਾਈ ਹੋਵੇ।
ਡਾਕਟਰ ਸਾਹਿਬ, ਅੱਜ Vishwakarma Diwas ਮਨਾਇਆ ਗਿਆ, ਤੁਸੀਂ ਵੀ ਪਹੁੰਚੇ ਜੇ, ਸ਼ਸਤਰ ਪੂਜਾ ਕੀਤਾ, ਕੀ ਕਹਿਣਾ ਚਾਹੋਗੇ?
ਅੱਜ ਪੂਰੇ ਵਿਸ਼ਵ ਦੇ ਅੰਦਰ ਭਗਵਾਨ ਵਿਸ਼ਵਕਰਮਾ ਦੇ ਨਾਮ ਤੇ ਜਿਹੜਾ ਦਿਵਸ ਮਨਾਇਆ ਜਾਂਦਾ ਹੈ, ਇਹ ਉਹਨਾਂ ਸਾਰੇ ਹੁਨਰਮੰਦ ਕੰਮਕਾਰ ਕਰਨ ਵਾਲੇ ਕਾਰੀਗਰਾਂ ਨੂੰ ਸਮਰਪਿਤ ਹੈ। ਅੱਜ ਅਸੀਂ ਘਾਹ ਮੰਡੀ 'ਚ ਸਾਡੇ ਬਹੁਤ ਹੀ ਸੀਨੀਅਰ ਆਗੂ ਭਾਰਤੀ ਜਨਤਾ ਪਾਰਟੀ ਦੇ ਬਿੱਟੂ ਜੀ ਦੇ ਨਿਵਾ- ਅ, ਦੁਕਾਨ ਸਰਵਿਸ ਸੈਂਟਰ ਤੇ ਆਏ ਹਾਂ। ਉਹਨਾਂ ਵੱਲੋਂ ਵਿਸ਼ਵਕਰਮਾ ਭਗਵਾਨ ਦੀ ਪੂਜਾ ਦਾ ਕਾਰਜਕ੍ਰਮ ਰੱਖਿਆ ਗਿਆ ਹੈ। ਮੈਂ ਇਸ ਕਾਰਜਕ੍ਰਮ ਤੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਭਗਵਾਨ ਵਿਸ਼ਵਕਰਮਾ ਅੱਗੇ ਜਿਵੇਂ ਉਹਨਾਂ ਦੇ ਹੱਥ ਵਿੱਚ ਹੁਨਰ ਹੈ, ਸ਼ਹਿਰ 'ਚ ਦੂਰੋਂ ਦੂਰੋਂ ਤੋਂ ਲੋਕ ਆਪਣੀਆਂ ਮੋਟਰਸਾਈਕਲ, ਸਕੂਟਰ ਠੀਕ ਕਰਾਉਣ ਆਉਂਦੇ ਨੇ ਉਹਨਾਂ ਦਾ ਜਿਹੜਾ ਹੁਨਰ ਹੈ ਹੋਰ ਉਹਨਾਂ ਨੂੰ ਬਖਸ਼ੇ ਤਾਂ ਕਿ ਹੋਰ ਉਹ ਸੇਵਾ ਕਰ ਸਕਣ। ਮੇਰੇ ਨਾਲ ਅੱਜ ਸਾਡੇ ਇਸ ਕਾਰਜਕ੍ਰਮ ਦੇ ਵਿੱਚ ਸਾਡੇ ਬਹੁਤ ਹੀ ਸੀਨੀਅਰ ਆਗੂ, ਪੰਜਾਬ ਦੇ ਵਾਈਸ ਪ੍ਰਧਾਨ ਰਹੇ ਰਕੇਸ਼ ਗਿੱਲ ਜੀ, ਸਾਡੇ ਇਲਾਕੇ ਤੋਂ ਇੱਥੋਂ ਕਾਉਂਸਲਰ ਸਾਡੇ ਗੌਰਵ ਗਿੱਲ ਜੀ, ਸਾਡੇ ਇੱਥੇ ਪੂਰਵ ਪਾਰਸ਼ਦ ਲਵਿੰਦਰ ਬੰਟੀ ਜੀ, ਰਾਜੂ ਜੂਡੋ ਜੀ ਔਰ ਸਾਰੇ ਜਿੰਨੇ ਵੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਆਏ, ਸਭ ਨੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੱਤੀ ਹੈ ਔਰ ਭਗਵਾਨ ਅੱਗੇ ਆਸ ਕਰਦਾ ਵੀ ਭਗਵਾਨ ਇਹਨਾਂ ਦੇ ਸਿਰ ਤੇ ਆਪਣਾ ਹੱਥ ਬਣਾਈ ਰੱਖੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
Bureau report, Parkh T V, Amritsar.